ਸਰ, ਜੋ ਦੁਸਹਿਰੇ ਸੰਬੰਧੀ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ, ਉਹਦੇ ਬਾਰੇ ਕੀ ਕਹਿਣਾ?
ਦੁਸਹਿਰੇ ਪ੍ਰਤੀ ਅਸੀਂ ਸ਼ਹਿਰ ਜੰਡਿਆਲੇ ਦੇ ਵਿੱਚ ਫੁੱਲ ਜਿਹੜੀ ਤਿਆਰੀ ਕੀਤੀ ਹੈ, ਇਹਦੇ ਸੰਬੰਧ ਵਿੱਚ ਕੱਲ੍ਹ ਮਾਨਯੋਗ ਐਸਐਸਪੀ ਸਾਹਿਬ, ਐਸਪੀ ਹੈੱਡਕੁਆਟਰ ਤੇ ਅਸੀਂ ਤਿੰਨ ਜੀਓ ਤੇ ਪਲੱਸ ਸਾਡੇ ਤਕਰੀਬਨ 100 ਬੰਦਾ ਜਿਹੜਾ ਬੀਐਸਐਫ ਤੇ ਪੰਜਾਬ ਪੁਲਿਸ ਦਾ, ਕੱਲ੍ਹ ਅਸੀਂ ਫਲੈਗ ਮਾਰਚ ਵੀ ਕੀਤਾ ਪੂਰੇ ਜੰਡਿਆਲੇ ਦੇ ਵਿੱਚ, ਕੱਲੀ ਕੱਲੀ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਵੀ ਤੁਸੀਂ ਆਪਣਾ ਜਿਹੜੇ ਤਿਉਹਾਰ ਹੈਗਾ ਦੁਸਹਿਰੇ ਦਾ, ਪੂਰੀ ਧੂਮ-ਧਾਮ ਨਾਲ ਮਨਾਓ, ਤੇ ਵਿਸ਼ਵਾਸ ਉਹਨਾਂ 'ਚ ਪੈਦਾ ਕੀਤਾ ਤੇ ਮਾੜੇ ਅਨਸਰਾਂ ਨੂੰ ਜਿਹੜੀ ਆ ਤਾੜਨਾ ਕੀਤੀ ਵੀ ਕੋਈ ਵੀ ਇਹੋ ਜਿਹੀ ਕੋਈ ਗੱਲ ਸੋਚੇ ਵੀ ਨਾ। ਜੇ ਕੋਈ ਬੰਦਾ ਇਹੋ ਜਿਹੀ ਕੋਈ ਗੱਲ ਕਰਦਾ, ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਇਆ ਜਾਵੇਗਾ। ਅੱਜ ਵੀ ਅਸੀਂ ਸਵੇਰ ਤੋਂ ਜਿਹੜੇ ਆ ਨਾਕੇ ਪੂਰੇ ਜੰਡਿਆਲੇ ਦੇ ਵਿੱਚ ਚੌਂਕਾਂ ਦੇ ਵਿੱਚ ਲਗਾਏ ਆ ਤੇ ਦੁਸਹਿਰੇ ਦੀ ਜਿਹੜੀ ਹੈਗੀ ਆ ਦੁਸਹਿਰਾ ਗਰਾਊਂਡ ਦੇ ਵਿੱਚ ਵੀ ਪੁਖਤਾ ਪ੍ਰਬੰਧ ਕੀਤੇ ਆ। ਉਹਦੇ inner cordon, outer cordon, search ਸਾਰੀ ਕਰਵਾ ਲਈ ਆ ਤੇ ਨਾਕੇ ਸਾਡੇ ਤੇ ਡਿਊਟੀ ਅਸੀਂ ਲਾਤੀ ਆ।
ਕਿੰਨੀਆਂ ਪੁਲਿਸ ਪਾਰਟੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਲਾਈਆਂ ਗਈਆਂ?
ਤੇ ਟੋਟਲ 6 ਕੁ ਨਾਕੇ ਲੱਗੇ ਆ ਆਲੇ ਦੁਆਲੇ ਤੇ ਬਾਕੀ ਤਕਰੀਬਨ 100 ਤੋਂ 125 ਬੰਦਾ ਜਿਹੜਾ ਸਾਡਾ ਇਹਦੇ ਵਿੱਚ ਇਨਵੋਲਵ ਆ, ਜਿਹੜਾ ਦੁਸਹਿਰਾ ਡਿਊਟੀ ਕਰ ਰਿਹਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਅੱਜ?
ਲੋਕਾਂ ਨੂੰ ਇਹੀ ਆ, ਬਸ ਪੀਸਫੁਲੀ ਜਿਹੜੀ ਮੇਨ ਰੋਡ ਤੇ ਆਉਂਦੀ ਹੁੰਦੀ ਆ ਜਿਹੜੀ ਆਪਣੇ ਟ੍ਰੈਫਿਕ ਦੀ ਸਮੱਸਿਆ, ਉਹ ਕੱਲ੍ਹ ਕਮੇਟੀ ਵੱਲੋਂ ਵੀ ਸਵੇਰ ਕੱਲ੍ਹ ਉਹਨਾਂ ਨੂੰ ਨੋਟ ਕਰਾਇਆ ਸੀ, ਅੱਜ ਉਹਨਾਂ ਨੇ ਵੀ ਅਨਾਉਂਸਮੈਂਟ ਕਰਵਾਤੀ ਹੈ ਕਿ ਦੁਕਾਨਾਂ ਦੇ ਬਾਹਰ ਕੋਈ ਵੀ ਸਮਾਨ ਨਾ ਰੱਖਣ, ਜਿਹੜੀਆਂ ਰੇਹੜੀਆਂ ਲਗਾਉਂਦੇ ਆ ਉਹ ਵੀ ਬੰਦ ਕੀਤੀਆਂ ਤੇ ਜਿਹੜੀ ਆਵਾਜਾਈ ਆ, ਕਿਉਂਕਿ ਪਵਿੱਤਰ ਤਿਉਹਾਰ ਆ, ਇਹਦੇ ਵਿੱਚ ਲੋਕਾਂ ਦੀ ਸ਼ਰਧਾ ਹੁੰਦੀ ਆ, ਉਹਨਾਂ ਨੇ ਦੁਸਹਿਰਾ ਗਰਾਊਂਡ 'ਚ ਜਾਣਾ ਵੀ ਆ ਤੇ ਇਸ ਕਰਕੇ ਆਉਣ ਜਾਣ ਲਈ ਜੇ ਜਦੋਂ ਬਾਹਰ ਦੁਕਾਨਾਂ ਦੇ ਕੋਈ ਚੀਜ਼ ਰੱਖਦੇ ਆ, ਉਹਦੇ ਕਰਕੇ ਫਿਰ ਏਰੀਆ ਥੋੜ੍ਹਾ ਘੱਟ ਜਾਂਦਾ, ਜਿਹਦੇ ਕਰਕੇ ਜਾਮ ਲੱਗਦਾ। ਬਸ ਇਹੀ ਮੇਰੀ ਲੋਕਾਂ ਨੂੰ ਅਪੀਲ ਆ ਵੀ ਬੜੇ ਧੂਮ-ਧਾਮ ਨਾਲ ਦੁਸਹਿਰਾ ਮਨਾਓ, ਪੁਲਿਸ ਤੁਹਾਡੇ ਸਹਿਯੋਗ ਲਈ ਹਰ ਵੇਲੇ ਤਤਪਰ ਹੈ।